ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ। ਤੇ ਹੋਰ ਮੇਰਾ ਵੀਰ ਸਾਰੇ ਠੀਕ ਠਾਕ ਆ? ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ। ਤੇ ਚਲੋ ਆਪਾਂ ਕਰਤੀ ਆ vlog ਦੀ ਸਟਾਰਟਿੰਗ। ਤੇ ਆ ਬੱਚੇ ਬਹਾਤੇ ਆ, ਨਿੱਕੇ ਨਿੱਕੇ ਬੱਚੇ ਫਿਰਦੇ ਆ ਤੇ ਵੱਡੇ ਉੱਡੇ ਫਿਰਦੇ ਆ ਦੋ, ਤੇ ਦੋ ਛੱਡੇ ਆ ਆਪਾਂ। ਵੱਡੇ ਕਬੂਤਰ ਵੀ ਹੈਗੇ, ਦਿਖਾ ਦਿੰਨਾ, ਆ ਜਾਂਦੇ, ਆ ਜਾਂਦੇ, ਇੱਕ ਆ ਜਾਂਦਾ। ਤੇ ਦੋ ਬੱਚੇ ਛੱਡੇ ਆ, ਉਹ ਵੀ ਦਿਖਾ ਦਿੰਨੇ ਆ। ਬਾਕੀ ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ? ਇਹ ਤਾਂ ਉਹੀ ਤੁਰੇ ਫਿਰਦੇ ਆ। ਉਹ ਪਿੰਡ ਤੇ ਉੱਡਦੇ ਆ, ਉੱਡਦੇ ਹੀ ਬਾਹਲੇ ਲੰਮੇ ਆ, ਉਹ ਪਿੰਡ ਤੇ ਜਾ ਵੜਦੇ। ਸਪਰੇਅ ਕੱਲ੍ਹ ਆਪਾਂ ਛਿੜਕਤੀ ਆ, ਸਪਰੇਅ ਦਾ ਆਪਾਂ ਮੁਕੰਮਲ ਕੰਮ ਨਿਬੇੜਤਾ ਕੱਲ੍ਹ। ਪਾਣੀ ਧਾਣੀ ਵੀ ਕੇਰਾਂ ਦਾ ਲੱਗਿਆ। ਤੇ ਬਾਕੀ ਹੁਣ ਘੱਟੋ ਘੱਟ 10-15 ਦਿਨ ਤਾਂ ਸਪਰੇਅ ਨੂੰ ਡੰਗਾ ਲਈ ਜਾਊਗਾ, ਕਿਉਂਕਿ ਫੰਗੀ ਸਾਈਡ ਵੀ ਪਾਤੀ, ਤੇਲੇ ਵਾਲੀ, ਸੁੰਡੀ ਵਾਲੀ, ਪੱਤਾ ਬਲੇਟ ਸਾਰੀ A to Z ਪਾਤੀ। ਜੋਤ, ਆਪਾਂ ਚੱਲਦੇ ਆਂ ਜੋਤ ਵਰਗਿਆਂ ਦੇ ਸਕੂਲ 'ਚ। ਉਹਨਾਂ ਦੇ ਥੋੜ੍ਹੀ ਜਿਹੀ ਜੋਤ ਦੀ ਫੀਸ ਰਹਿੰਦੀ ਆ, ਅਭੇ ਦੀ ਤਾਂ ਭਰੀ ਆ, ਉਹ ਆਪਾਂ ਚੱਲੇ ਆਂ ਭਰਨ। ਤੇ ਆਪਾਂ ਤੁਹਾਨੂੰ ਮਿਲਦੇ ਆਂ ਸਕੂਲ 'ਚ ਚੱਲ ਕੇ, ਜੇ ਵੀਡੀਓ ਬਣਾਉਣ ਦਿੱਤੀ ਤਾਂ ਬਣਾਵਾਂਗੇ ਜ਼ਰੂਰ। ਆਪਾਂ ਫੀਸ ਭਰਤੀ ਆ, ਨਿਬੇੜਤਾ ਕੰਮ ਤੇ ਹੁਣ ਆਪਾਂ ਚੱਲੇ ਆਂ। ਫੀਸ ਹੀ ਭਰਨ ਆਇਆ ਸੀ ਮੈਂ, ਫੀਸ ਭਰਤੀ ਤੇ ਨਿਬੜ ਗਿਆ ਕੰਮ ਆਪਣਾ। ਕਾਫੀ ਟਾਈਮ ਲੱਗ ਗਿਆ, ਘੱਟੋ ਘੱਟ ਅੱਧਾ ਪੌਣਾ ਘੰਟਾ ਲੱਗ ਗਿਆ। ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਈ ਜਾਂਦੇ ਆ। ਇੱਧਰ ਪਾਤਾ ਵੱਡੇ ਖੁੱਡਿਆਂ 'ਚ। ਬੱਚਿਆਂ ਨੂੰ ਵੀ ਸਰ੍ਹੋਂ ਦੇਤੀ, ਬੈਠੇ ਆ, ਸ਼ਾਮ ਨੂੰ ਪਾ ਦਿਆਂਗੇ। ਥੱਲੜ ਦੀ ਜੋੜੀ, ਇਹਨਾਂ ਨੂੰ ਵੀ ਪਾ ਤੇ ਦਾਣੇ। ਉਹਦੇ ਆਪਾਂ ਇਹਨਾਂ ਨੂੰ ਦਾਣੇ ਥੋੜ੍ਹੇ ਹੀ ਪਾਉਣੇ ਆ, ਕਿਉਂਕਿ ਮੈਂ ਬਾਹਰ ਕੱਢਣੋਂ ਭੁੱਲ ਗਿਆ ਸੀ, ਪਏ ਆ ਦਾਣੇ ਤੇ ਇਹਨਾਂ ਨੂੰ ਪਾਈਏ। ਆਹ ਖੁੱਡੇ 'ਚ ਆਪਣੇ ਛੇ ਕਬੂਤਰ ਹੀ ਆ, ਇਹ ਬੱਚੇ ਗਜਾਉਣ ਵਾਸਤੇ ਰੱਖੇ ਆ। ਦੋ ਡੋਰ ਵਾਲੇ ਆ ਤੇ ਚਾਰ ਉੜਦੇ ਆ। ਇਹ ਡੋਰ ਡੂਰ ਵਾਸਤੇ ਹੀ ਫਿਰ ਆਪਾਂ ਨੂੰ ਕੰਮ ਦੇ ਦਿੰਦੇ ਆ। ਇਹਦੇ 'ਚ ਤਿੰਨ ਬੱਚੇ ਆਪਣੀਆਂ, ਦੋ ਜੋੜੀਆਂ। ਤੇ ਆਹ ਕਬੂਤਰੀ ਆਂਡੇ ਲਈ ਬੱਚਾ ਕੱਢੀ ਬੈਠੀ ਆ। ਤੇ ਆਪਣਾ ਇਹਨਾਂ ਨੂੰ ਮੁਕੰਮਲ ਦਾਣੇ ਪਾਤੇ ਆ। ਤੇ ਇੱਕ ਉਹ ਬੱਚਾ, ਇੱਕ ਆਹ ਬੱਚਾ ਤੇ ਇੱਕ ਉਹ ਥੱਲੇ ਇੱਟ ਤੇ ਬੈਠਾ। ਤਿੰਨ ਬੱਚੇ ਆ, ਜਿਨ੍ਹਾਂ ਦੇ ਵਿੱਚ ਦੋ ਆਪਣੇ ਕੋਲੇ ਉੱਡਦੇ ਆ ਤੇ ਉਹ ਗਿੱਝਿਆ ਨਹੀਂ ਗਾ, ਉਹ ਪਾਸੇ ਡਿੱਗਦਾ, ਫਿਰ ਆਪਾਂ ਛੱਡਿਆ ਹੀ ਨਹੀਂ। ਦੂਰੀ ਯਾਰ ਵੇਖਾਂਗੇ ਕੱਢ ਕੇ ਵੀ ਕੀ ਕਰਦਾ। ਦਾਣਿਆਂ ਦਾ ਕੰਮ ਹੋ ਗਿਆ ਮੁਕੰਮਲ। ਦੋ ਬੱਚੇ ਆਪਣੇ ਆ ਬੈਠੇ, ਦੋ ਆ ਬੈਠੇ ਤੇ ਦੋ ਬੈਠੇ ਇੱਧਰ।
ਵੀ ਆ ਬੈਠੇ ਕਬੂਤਰ ਤਿੰਨ ਜੋੜੀਆਂ ਇੱਥੇ, ਤਿੰਨੇ ਸਿਰਾ ਆਪਦੇ ਅੰਤ, ਤਿੰਨੇ ਸਿਰਾਂ ਲਾਂਗਾ। ਗਾਂਹ ਰੱਬ ਨੂੰ ਪਤਾ, ਪਰ ਕੋਈ ਨਹੀਂ, ਪਰਮਾਤਮਾ ਮਿਹਰ ਕਰੂਗਾ। ਲੱਗਿਆ ਜੀ ਪੱਠੇ ਪਾਉਣ ਤੇ ਬਸ ਆਪਾਂ ਆ ਗਏ।
ਆਪਾਂ ਚੱਲ ਪਏ ਦੋਦੇ, ਕੰਮ ਆ ਜ਼ਰੂਰੀ। ਤੇ ਮੈਂ ਕਿਹਾ ਚੱਲ ਯਾਰ ਥੋੜ੍ਹਾ ਜਿਹਾ vlog ਬਣਾ ਲਈਏ, ਪੂਰਾ ਕਰ ਦਈਏ vlog। ਤੇ ਸੜਕ ਤੇ ਬਣਾ ਨੂੰ ਬੱਕਰੀਆਂ ਜਾ ਰਹੀਆਂ ਤੇ ਹੈ ਵੀ ਕੱਲ੍ਹ ਦਾ ਕੰਮ ਜਲਦੀ ਮੁੜਨਾ ਤੇ ਜਲਦੀ ਜਾਣਾ। ਇੱਕ ਨਾ ਮੇਰਾ ਵੀਰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਕਰੋ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਭਰਾ ਬਣ ਕੇ ਯਾਰ। ਆ ਬੱਕਰੀਆਂ ਜਾ ਰਹੀਆਂ ਨੇ। ਪਰੜੀ ਤੁਰਿਆ ਜਾਂਦਾ ਤੇ ਕੱਲਾ ਕੌਣੀ ਕੌਣੀ ਇੱਧਰ, ਆਪਣਾ ਮੱਲਣ ਵਾਲੀ ਸਾਈਡ ਕੱਲਾ ਇੱਧਰ ਇੱਧਰ ਮੀਂਹ ਆ। ਆਹ ਵੇਖ ਲਓ, ਸੜਕ ਵੇਖੋ ਕਿੰਨੀ ਕਿੰਨੀ, ਪੂਰਾ ਛਕਾਟਾ ਜਿਹਾ ਆਇਆ, ਪੂਰਾ ਛਕਾਟਾ। ਆਹ ਦੇਖੋ। ਆਹ ਪਰੜੀ ਵੀ ਗਿੱਲੀ ਹੋਈ ਪਈ ਆ। ਇੱਧਰ ਨੂੰ ਮੀਂਹ ਹੋ ਸਕਦਾ ਗਾਂਹ ਪਿੰਡ ਵੀ ਹੋਵੇ। ਜਦੋਂ ਮੈਂ ਗਿਆ ਦੋਦੇ ਨੂੰ, ਉਦੋਂ ਕਣੀਆਂ ਆਈਆਂ ਸੀਗੀਆਂ, ਕਣੀਆਂ ਆਈਆਂ। ਦੋਦਿਓਂ ਆਪਾਂ ਆ ਗਏ ਸੀ ਤੇ ਸ਼ਾਮ ਹੋ ਗਈ, ਆਪਣੇ ਕਣੀਆਂ ਕੁਣੀਆਂ ਹੈ ਨਹੀਂ ਗਾ ਤੇ ਬੱਚੇ ਆਪਾਂ ਫੇਰ ਬਹਾਤੇ ਆ, ਬੱਚੇ ਬੈਠੇ ਆ ਤੇ ਬੱਚੇ ਬਹਾਤੇ ਤੇ ਉਹ ਟਾਵਰ ਵਾਲਾ ਉੱਡ ਗਿਆ ਬੱਚਾ ਜਿਹਾ, ਪਤਾ ਨਹੀਂ ਕਿਹਦਾ ਸੀਗਾ। ਤੇ ਝੋਨਾ ਆਪਣਾ ਓਕੇ ਆ, ਕੱਲ੍ਹ ਸਪਰੇਅ ਕਰਤੀ ਆ, ਪਾਣੀ ਵੀ ਖੜਾ ਉਧਰਲੇ 'ਚ ਵੀ ਆ, ਕੱਲ੍ਹ ਨੂੰ ਚਲਾਵਾਂਗੇ ਮੋਟਰ। ਫਿੱਟ ਫਿੱਟ ਆ ਸਾਰਾ ਕੰਮ।
ਇਹ ਆ ਮਾਹੌਲ ਮੇਰੇ ਆਲੇ ਦੁਆਲੇ ਘਰ ਦੇ। ਆਪਾਂ ਲਾਹ ਕੇ ਰੱਖ ਦਈਏ ਛਤਰੀਆਂ, ਮੌਸਮ ਥੋੜ੍ਹਾ ਜਿਹਾ ਖਰਾਬ ਆ, ਰਾਤ ਨੂੰ ਹਵਾ ਹੁਵਾ ਵਗ ਪੈਂਦੀ ਆ। ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ। ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਮੇਰਾ ਵੀਰ। ਚਲੋ ਠੀਕ ਆ ਮੇਰਾ ਵੀਰ, ਤੇ ਕਰਦੇ ਹਾਂ ਆਪਾਂ vlog ਦੀ ਸਮਾਪਤੀ ਤੇ ਛਤਰੀਆਂ ਦੇਈਏ ਲਾਹ, ਕਿਉਂਕਿ ਹਵਾ ਹੁਵਾ ਦਾ ਕੋਈ ਪਤਾ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ।